ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਆਵਹੁ ਮੀਤ ਇਕੱਤਰ ਹੋਏ, ਰਸ ਕਸ ਸਭ ਭੁੰਚਹਿ। ਅੰਮ੍ਰਿਤ ਨਾਮ ਹਰ ਹਰ ਜਪੈ, ਮਿਲ ਪਾਪਾ ਮੁੰਚੈ। ਤਤ ਵਿਚਾਰਹੁ ਸੰਤ ਜਨੋ, ਤਾਤੇ ਬਿਘਨ ਨਾ ਲਾਗੈ। ਖੀਨ ਭਏ ਸਭ ਤਸਕਰਾ, ਗੁਰਮੁਖ ਜਨ ਜਾਗੈ। ਰਹਾਉ। ਬੁੱਧ ਗਰੀਬੀ ਖਰਚ ਲੈਹੋ, ਹਉਮੈ ਬਿਖ ਜਾਰਹੁ। ਸਾਚਾ ਹੱਟ ਪੂਰਾ ਸੌਦਾ, ਵਖਰੇ ਨਾਮ ਵਾਪਾਰਹੁ। ਜੀਉ ਪਿੰਡ ਧਨ ਅਰਪਿਆ ਸਈ ਪਤਵੰਤੇ, ਆਪਨੜੇ ਪ੍ਰਭ ਭਾਣਿਆ ਤਿਨ ਨਿਤ ਕੇਲ ਕਰੰਤੇ। ਦੁਰਮਤ ਮਦ ਜੋ ਪੀਵਤੀ ਕਮਲੇ, ਬਿਖਲੀ ਪਤ ਕਮਲੀ। RAM ਰਸਾਇਣ ਜੋ ਰਤੇ, ਨਾਨਕ ਸਚ ਅਮਲੀ। ਦੁਰਮਤ ਮਦ ਜੋ ਪੀਵਤੇ, ਬਿਖਲੀ ਪਤ ਕਮਲੀ। RAM ਰਸਾਇਣ ਜੋ ਰਤੇ, ਨਾਨਕ ਸਚ ਅਮਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਮਨੁੱਖਾ ਜਾਮਾ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਗਿਆ ਹੈ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਜੋ ਕਿ ਪਾਵਨ ਸ਼ਬਦ ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਕਾਫੀ ਦਾ 12 ਨੰਬਰ ਸ਼ਬਦ ਤੇ ਲੜੀਵਾਰ ਦਾ 114 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ 399 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਤਤ ਵਿਚਾਰੋ ਸੰਤ ਜਨ ਹੋ ਤਾਤੇ ਬਿਘਨ ਨ ਲਾਗੈ। ਹੇ ਸਤਸੰਗੀ ਜਨੋ, ਤਤ ਵਿਚਾਰੋ ਭਾਵ ਤਤ ਦੀ ਵਿਚਾਰ ਕਰਨੀ ਕਰੋ, ਭਾਵ ਉਸ ਪਰਮਾਤਮਾ ਦੀ ਵਿਚਾਰ ਸਿਫਤ ਸ਼ਲਾਘਾ ਨਾਲ ਜੁੜਨਾ ਕਰੋ, ਜੋ ਕਿ ਜਦੋਂ ਧੰਨ ਗੁਰੂ ਅਰਜਨ ਸਾਹਿਬ ਹਰਿਮੰਦਰ ਸਾਹਿਬ ਦਾ ਪਾਵਨ ਨੀਂਹ ਪੱਥਰ ਰੱਖ ਕੇ ਹਰਿਮੰਦਰ ਸਾਹਿਬ ਦੀ ਉਸਾਰੀ ਕੰਪਲੀਟ ਕਰ ਚੁੱਕੇ ਸਨ, ਉਸ ਸਮੇਂ ਸਤਿਗੁਰਾਂ ਨੇ ਇਹ ਸ਼ਬਦ ਉਸ ਪਰਥਾਏ ਉਚਾਰਨ ਕੀਤਾ ਹੈ। ਸਤਿਗੁਰੂ ਕਹਿੰਦੇ ਨੇ, ਤਤ ਵਿਚਾਰੋ ਸੰਤ ਜਨੋ, ਹੇ ਸਤਸੰਗੀ ਜਨੋ, ਉਸ ਤਤ ਦੀ ਭਾਵ ਉਸ ਪਰਮਾਤਮਾ ਦੇ ਨਾਮ ਦੀ ਵਿਚਾਰ ਕਰਨੀ ਕਰੋ। ਜਾਤੇ ਤਾਤੇ ਬਿਘਨ ਨਾ ਲਾਗੈ, ਜਿਹਦੇ ਨਾਲ ਕਿਸੇ ਤਰ੍ਹਾਂ ਦਾ ਵਿਘਨ ਭਾਵ ਪੰਜਾਂ ਚੋਰਾਂ ਦਾ, ਤ੍ਰਿਗੁਣੀ ਮਾਇਆ ਦਾ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਹੀਂ ਲੱਗਦਾ, ਕੋਈ ਦਿੱਕਤ ਨਹੀਂ ਹੁੰਦੀ ਮਨ ਨੂੰ। ਖੀਨ ਪਏ ਸਭ ਤਸਕਰਾ ਗੁਰਮੁਖ ਜਨ ਜਾਗੇ, ਜਿਹੜੇ ਗੁਰਮੁਖ ਜਨ ਜਾਗਦੇ ਨੇ, ਭਾਵ ਮਨ ਕਰਕੇ, ਬੁੱਧੀ ਕਰਕੇ, ਸੁਰਤੀ ਕਰਕੇ ਜਾਗਦੇ ਨੇ। ਇੱਥੇ ਅਨਵੇ ਅਰਥ ਹੋਣਗੇ ਗੁਰਮੁਖ ਜਨ ਜਾਗੇ, ਜਿਹੜੇ ਗੁਰਮੁਖ ਜਾਗਦੇ ਨੇ, ਖੀਨ ਪਏ ਸਭ ਤਸਕਰਾ, ਉਹਨਾਂ ਦੇ ਸਾਰੇ ਚੋਰ, ਜਿਹੜੇ ਪੰਜ ਚੋਰ ਨੇ, ਜਿਹਨੂੰ ਸਤਿਗੁਰੂ ਕਹਿੰਦੇ ਨੇ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ। ਇਹ ਪੰਜੇ ਚੋਰ ਜਿਹੜਾ ਸੁੱਖ ਲੁੱਟ ਰਹੇ ਨੇ, ਦੁੱਖ ਦਾ ਕਾਰਨ, ਜੰਮਣ ਮਰਨ ਦਾ ਕਾਰਨ ਬਣ ਰਹੇ ਨੇ, ਕਹਿੰਦੇ ਇਹ ਸਾਰੇ ਖਤਮ ਹੋ ਜਾਣਗੇ, ਭਾਵ ਖੀਨ ਭਾਵ ਤੁੱਛ ਹੋ ਜਾਣਗੇ, ਸਾਰੇ ਤਰ੍ਹਾਂ ਦੇ ਚੋਰ ਇਹਨੂੰ ਲੁੱਟਣਾ ਛੱਡ ਦੇਣਗੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਦ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਆਵੋ ਮੀਤ ਇਕੱਤਰ ਹੋਏ, ਰਸ ਕਸ ਸਭ ਪੁੰਚੈ ਹੈ। ਹੇ ਭਾਈ ਮਿੱਤਰੋ, ਜੋ ਕਿ ਭਾਈ ਬਾਬਾ ਬੁੱਢਾ ਸਾਹਿਬ, ਭਾਈ ਸਾਲੋ ਜੀ ਤੇ ਹੋਰ ਗੁਰਸਿੱਖ ਸਨ, ਭਾਈ ਗੁਰਦਾਸ ਜੀ, ਹੋਰ ਗੁਰਸਿੱਖ ਉਸ ਸਮੇਂ ਸਨ, ਉਹਨਾਂ ਨੂੰ ਸਤਿਗੁਰਾਂ ਨੇ ਕਹਿਣਾ ਕੀਤਾ, ਆਓ ਮਿੱਤਰੋ, ਪਰਮਾਤਮਾ ਦੇ ਪ੍ਰੇਮਮਈ ਬਚਨ ਸੁਣਨਾ ਕਰੀਏ, ਖਿੱਚ ਪਾਉਣ ਵਾਲੇ ਜਿਹੜੇ ਬਚਨ ਨੇ ਉਹਨਾਂ ਨੂੰ ਸ਼ਰਵਣ, ਮੰਨਣ ਤੇ ਨਿਧਿਆਸਨ ਰੂਪ ਭੋਗਣਾ ਕਰੀਏ, ਭਾਵ ਜ਼ਿੰਦਗੀ 'ਚ ਕਮਾਣਾ ਕਰੀਏ, ਗੁਰੂ ਦੀ ਵਡਿਆਈ ਨੂੰ ਕਰਨਾ ਕਰੀਏ। ਆਓ ਮਿਲ ਕੇ ਬੈਠ ਕੇ ਉਸ ਦੀ ਸਿਫਤ ਸ਼ਲਾਘਾ ਕਰਦੇ ਹਾਂ। ਅੰਮ੍ਰਿਤ ਨਾਮ ਹਰ ਹਰ ਜਪੈ, ਮਿਲ ਪਾਪਾ ਮੁੰਚੈ। ਜਿਹੜਾ ਅੰਮ੍ਰਿਤ ਮਰਨ ਤੋਂ ਰਹਿਤ ਨਾਮ ਹੈ, ਉਹ ਹਰ ਹਰ ਜਪੈ, ਜਿਹੜਾ ਵੀ ਉਸ ਹਰੀ ਦੁੱਖ ਹਰਨ ਵਾਲੇ ਨੂੰ ਜਪਣਾ ਕਰਦਾ ਹੈ, ਮਿਲ ਪਾਪਾ ਮੁੰਚੈ, ਉਹਦੇ ਸਾਰੇ ਤਰ੍ਹਾਂ ਦੇ ਨਾਮ ਮਿਲ ਕੇ ਉਹਦੇ ਸਾਰੇ ਤਰ੍ਹਾਂ ਦੇ ਪਾਪ ਮੁੰਚੈ, ਪਾਪ ਖਤਮ ਕਰ ਦਿੰਦੇ ਨੇ। ਤਤ ਵਿਚਾਰੋ ਸੰਤ ਜਨੋ, ਤਾਤੇ ਬਿਗਨ ਨ ਲਾਗੈ, ਖੀਨ ਪਏ ਤਾ ਸਭ ਤਸਕਰਾ, ਗੁਰਮੁਖ ਜਨ ਜਗ ਰਹਾਉ। ਕਹਿੰਦੇ ਫਿਰ ਭਾਈ ਤਤ ਵਿਚਾਰ ਜਿਹੜੇ ਕਰਦੇ ਨੇ, ਜਿਹੜੇ ਸੰਤ ਜਨ ਉਸ ਦੀ ਵਡਿਆਈਆਂ ਕਰਦੇ ਨੇ, ਉਹ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵਿਘਨ, ਕੋਈ ਦਿੱਕਤ ਨਹੀਂ, ਭਾਵ ਪੰਜ ਚੋਰ ਦੇ ਨਹੀਂ। ਜਿਹੜੇ ਜਾਗਦੇ ਨੇ ਮਨ ਕਰਕੇ, ਮਨ ਰੂਪ ਕਰਕੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਇਹ ਚੋਰ ਤੰਗ ਨਹੀਂ ਕਰਦੇ। ਚੋਰ ਖੀਨ ਭਾਵ ਕਮਜ਼ੋਰ ਹੋ ਜਾਂਦੇ ਨੇ, ਉਹਨਾਂ ਦੇ ਅਧੀਨ ਹੋ ਜਾਂਦੇ ਨੇ। ਰਹਾਉ। ਬੁੱਧ ਗਰੀਬੀ ਖਰਚ ਲਹੋ ਹਉਮੈ ਬਿਖ ਜਾਰੋ। ਬੁੱਧ ਗਰੀਬੀ, ਬੁੱਧ ਰੂਪੀ ਜਿਹੜੀ ਗਰੀਬੀ ਹੈ, ਜਿਹਨੂੰ ਸਤਿਗੁਰਾਂ ਨੇ ਕਿਹਾ ਗਰੀਬੀ ਗਦਾ ਹਮਾਰੀ ਖੰਨਾ ਰੇਨ ਖੰਨਾ ਸਗਲ ਰੇਨ ਛਾਰੀ, ਇਸ ਆਗਿਆ ਕੋ ਨਾ ਟਿਕਾ ਵਿਕਾਰੀ। ਕਹਿੰਦੇ ਭਾਈ ਗਰੀਬੀ ਜਿਹੜੀ ਮਨ ਦੀ ਹੈ, ਬੁੱਧ ਗਰੀਬੀ, ਬੁੱਧ ਦੀ ਗਰੀਬੀ ਹੈ, ਇਹਨੂੰ ਖਰਚ ਨਾ ਕਰੋ। ਹਉਮੈ ਬਿਖ ਜਾਰੋ, ਹਉਮੈ ਰੂਪੀ ਜਿਹੜੀ ਜ਼ਹਿਰ ਹੈ, ਇਹਨੂੰ ਮੁਕਾਣਾ ਕਰੋ। ਕਦੋਂ? ਜਦੋਂ ਬੁੱਧ ਰੂਪੀ ਗਰੀਬੀ ਖਰਚੋਗੇ, ਭਾਵ ਨਾਮ ਜਪੋਗੇ। ਸੱਚ ਸੋ ਹਟ ਪੂਰਾ ਸੌਦਾ ਵਖਰ ਨਾਮ ਵਪਾਰੋ। ਸੱਚਾ ਹੱਟ ਹੈ, ਭਾਵ ਗੁਰੂ ਸੱਚਾ ਹੱਟ ਹੈ, ਪੂਰਾ ਸੌਦਾ, ਇੱਕ ਪੂਰਾ ਸੌਦਾ ਕਿਹੜਾ ਸੌਦਾ ਹੈ? ਵਖਰ ਨਾਮ ਵਪਾਰੋ, ਪੂਰਾ ਸੌਦਾ ਕਰਨਾ ਕਰੋ ਵਖਰ ਦਾ, ਨਾਮ ਦਾ, ਨਾਮ ਰੂਪੀ ਵਖਰ ਨੂੰ ਵਪਾਰ ਨਾ ਕਰ, ਭਾਵ ਖਰਚਣਾ ਕਰੋ, ਖਰੀਦਣਾ ਕਰੋ, ਉਸ ਦਾ ਧੰਦਾ ਕਰਨਾ ਕਰੋ, ਨਿੰਦਿਆ ਚੁਗਲੀ ਦਾ ਨਹੀਂ। ਕਹਿੰਦੇ ਗੁਰੂ ਰੂਪੀ ਹੱਟ ਸੱਚਾ ਹੱਟ ਹੈ, ਜਿਹਦੇ ਤੋਂ ਸੌਦਾ ਸੱਚਾ ਲੈ ਕੇ ਨਾਮ ਰੂਪੀ ਵਣਜ ਕਰਨਾ ਕਰੋ। ਜਿਉ ਪਿੰਡ ਥਨ ਅਰਪਿਆ ਸਹੀ ਪਤਵੰਤੇ। ਅਸਲ ਵਿੱਚ ਜਿਹਨੇ ਗੁਰੂ ਨੂੰ ਆਪਣਾ ਜਿੰਦ, ਆਪਣਾ ਧਨ, ਆਪਣਾ ਤਨ, ਮਨ ਸਭ ਕੁਝ ਅਰਪ ਦਿੱਤਾ, ਅਸਲ ਵਿੱਚ ਉਹ ਇੱਜ਼ਤ ਵਾਲੇ ਪਤਵੰਤੇ ਨੇ। ਆਪਨੜੇ ਪ੍ਰਭ ਭਾਣਿਆ ਨਿਤ ਕੇਲ ਕਰੰਤੇ, ਜਿਹੜੇ ਆਪਣੇ ਆਪਣੇ ਭਾਅ ਚ ਲੱਗੇ ਨੇ, ਆਪਨੜੇ ਪ੍ਰਭ ਭਾਣਿਆ। ਕਹਿੰਦੇ ਭਾਈ ਆਪਨੜੇ ਪ੍ਰਭ ਭਾਣਿਆ, ਜਿਹੜੇ ਵੀ ਮਨੁੱਖ ਆਪਣੜੇ ਭਾਵ ਆਪਣੇ ਪਰਮੇਸ਼ਰ ਨੂੰ ਭਾ ਜਾਂਦੇ ਨੇ, ਉਹ ਨਿਤਾ ਰੂਪੀ ਪ੍ਰਮਾਤਮਾ ਦੀਆਂ ਖੁਸ਼ੀਆਂ ਦਾ ਆਨੰਦ ਮਾਣਨਾ ਕਰਦੇ ਨੇ, ਪਰਮਾਤਮਾ ਦਾ ਨਿਤ ਆਨੰਦ ਮਾਣਦੇ ਨੇ। ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ। ਕਹਿੰਦੇ ਜਿਹੜੇ ਵੀ ਦੁਰਮਤ ਭਾਵ ਭੈੜੀ ਮਤ ਵਾਲੇ ਨੇ ਮਨੁੱਖ, ਜਿਹੜੇ ਵੀ ਭੈੜੀ ਮੱਤ ਨੂੰ ਰੋਜ਼ਾਨਾ ਖਰਚਦੇ ਨੇ, ਰੋਜ਼ਾਨਾ ਇਕੱਠਾ ਕਰਦੇ ਨੇ, ਬਿਖਲੀ ਪਤ ਕਮਲੀ, ਇੰਜ ਸਮਝ ਲਓ ਉਹ ਵੇਸਵਾ ਦੇ ਪਤੀ ਨੇ, ਜਾਂ ਇੰਜ ਕਹਿ ਲਓ ਵੀ ਭਾਵ ਅਰਥ ਵੀ ਜਿਹੜੇ ਸ਼ਰਾਬ ਪੀਂਦੇ ਨੇ, ਉਹ ਇੰਜ ਸਮਝ ਲਓ ਨਿੰਦਿਆ ਚੁਗਲੀ ਕਰਨ ਵਾਲੇ, ਸ਼ਰਾਬ ਪੀਣ ਵਾਲੇ, ਇੰਜ ਸਮਝ ਲਓ ਭੈੜੀ ਬੁੱਧੀ ਵਾਲੇ ਨੇ, ਦੁਰਾਚਾਰੀ ਨੇ। ਬਿਖਲੀ ਪਤ ਕਮਲੀ ਭਾਵ ਜੇ ਉਹ ਹਮੇਸ਼ਾ ਵਿਸ਼ਿਆਂ ਵਿੱਚ ਲਿਬੜੇ ਰਹਿੰਦੇ ਨੇ। ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਜਿਹੜੇ ਨਾਮ ਦੇ ਰਸ ਵਿੱਚ ਰਤੇ ਰਹਿੰਦੇ ਨੇ, ਅਸਲ ਵਿੱਚ ਸੱਚ ਵਿੱਚ ਉਹ ਰਤੇ ਜਿਹੜੇ ਹੁੰਦੇ ਨੇ ਉਹੀ ਸੱਚੇ ਅਮਲੀ ਨੇ, ਹੋਰ ਨਹੀਂ। ਨਿੰਦਿਆ ਚੁਗਲੀ ਚ ਲਿਪਤ ਰਹਿਣ ਵਾਲਾ ਵਿਸ਼ੇ ਵਿਕਾਰੀ ਹੁੰਦਾ ਹੈ, ਸ਼ਰਾਬ ਵਿੱਚ ਲਿਪਤ ਰਹਿਣ ਵਾਲਾ ਮਾਇਆ ਦਾ ਕਹਿ ਲਈਏ ਵੇਸ਼ਵਾ ਦਾ ਪਤੀ ਹੁੰਦਾ ਹੈ, ਤੇ ਜਿਵੇਂ ਵੇਸ਼ਵਾ ਦਾ ਕੋਈ ਪਤੀ ਨਹੀਂ, ਕੋਈ ਇੱਕ ਖਸਮ ਨਹੀਂ ਹੁੰਦਾ, ਇਸ ਤਰ੍ਹਾਂ ਉਹਨਾਂ ਦੀ ਕੰਡੀਸ਼ਨ ਹਾਲਤ ਹੋਈ ਹੁੰਦੀ ਹੈ। ਪਰ ਜਿਹੜੇ ਨਾਮ ਦੇ ਵਿੱਚ ਰੱਤੇ ਰਹਿੰਦੇ ਨੇ, ਅਸਲ ਵਿੱਚ ਸੱਚ ਦੇ ਅਮਲੀ ਉਹ ਨੇ, ਹੋਰ ਕੋਈ ਨਹੀਂ। ਜਿਵੇਂ ਅਮਲੀ ਜੀਵੈ ਅਮਲ ਖਾਏ। ਕਹਿੰਦੇ ਭਾਈ, ਜਿਹੜਾ ਨਾਮ ਜਪਦਾ ਹੈ, ਉਹਦੇ ਲਈ ਨਾਮ ਹੀ ਸਭ ਕੁਝ ਹੈ। ਇਸ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ, ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ, ਗੁਰੂ ਨਾਨਕ ਸਾਹਿਬ ਦੇ ਜਾਣ ਕੀ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ, ਲੇਖਾ ਕਤੈ ਨਾ ਛੂਟੀਐ। ਖਿਨ ਖਿਨ ਭੂਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦਿਓ ਸੱਜਣ ਅਸੀਸੜੀਆਂ। ਦਿਓ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।